ਦਾ ਜੀਓ ਆਇਆਂ ਧੰਨਵਾਦ ਆਖਿਆ ਜਾਂਦਾ ਹੈ। ਜਲ ਪਾਣੀ ਛਕਣ ਦੀ ਕਿਰਪਾਲਤਾ ਕਰੋ। MLA ਰਾਜ ਕੀਤਾ ਜਾਂਦਾ ਹੈ, ਜੋ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਨ। ਮੈਡਮ ਸ਼ਾਂਤੀ ਸਿੰਘਾਂ ਨੂੰ ਸਨਮਾਨ ਕੀਤਾ ਜਾਂਦਾ ਹੈ। ਗਿਆਨੀ ਸ਼ੇਰ ਸਿੰਘ ਜੀ ਅੰਬਾਲਾ ਬੁੱਢਾ ਦਲ, ਗਿਆਨੀ ਪ੍ਰਿਤਪਾਲ ਸਿੰਘ ਜੀ ਹੈੱਡ ਗ੍ਰੰਥੀ ਦੁਖਨਿਵਾਰਨ ਸਾਹਿਬ, ਗਿਆਨੀ ਹਰਸਿਮਰਨ ਸਿੰਘ ਜੀ ਹੈੱਡ ਕਥਾਵਾਚਕ ਗੁਰਦੁਆਰਾ ਦੁਖਨਿਵਾਰਨ ਸਾਹਿਬ, ਗਿਆਨੀ ਅਵਤਾਰ ਸਿੰਘ ਜੀ ਹੈੱਡ ਗ੍ਰੰਥੀ ਹੈੱਡ ਕਥਾਵਾਚਕ ਗੁਰਦੁਆਰਾ ਸਿੰਘ ਸਭਾ। ਉੱਥੇ ਭਾਈ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹਨ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ।
ਆਪ ਜੀ ਪਹੁੰਚੇ ਹੋ, ਕਿਵੇਂ ਪਰਿਭਾਸ਼ਿਤ ਕਰੋ?
ਦੇਖੋ, ਸਿੱਖ ਸੰਗਤ ਲਈ ਬੜਾ ਭਾਵੁਕ ਦਿਨ ਵੀ ਹੈ ਜੀ ਔਰ ਬੜਾ ਮਾਣ ਵਾਲੀ ਗੱਲ ਵੀ ਹੈ ਕਿ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਇਆ ਜਾ ਰਿਹਾ। ਨਾਭਾ ਦੇ ਵਿੱਚ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਜਿਹੜਾ ਜੀ ਕੱਢਿਆ ਜਾ ਰਿਹਾ ਪਿੰਡ, ਹੈ ਜੀ?
ਚੇਤਨਾ ਮਾਰਚ।
ਚੇਤਨਾ ਮਾਰਚ, ਚੇਤਨਾ ਮਾਰਗ ਕੱਢਿਆ ਜਾ ਰਿਹਾ ਔਰ ਪਿੰਡ ਗੁਣੀਕੇ ਜਿਹੜਾ ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਥੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਚਰਨ ਛੋਹ ਪ੍ਰਾਪਤ ਧਰਤੀ ਰਾਮਗੜ੍ਹ, ਫਿਰ ਚਰਨ ਛੋਹ ਪ੍ਰਾਪਤ ਧਰਤੀ ਥੂਹੀ, ਉਸ ਤੋਂ ਬਾਅਦ ਅਗੌਲ। ਹੁਣ ਨਾਭੇ ਦੇ ਹੁੰਦੇ ਹੋਏ ਇਹ ਸਿੰਬੜੋ ਦੇ ਵਿੱਚ ਸਮਾਪਤੀ ਹੋਣੀ ਹੈ। ਬਹੁਤ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਔਰ ਜਿਨ੍ਹਾਂ ਨੇ ਜਿਹੜੀ ਮਨੁੱਖਤਾ ਦਾ ਘਾਣ, ਯਾਨੀ ਕਿ ਧਰਮ ਪਰਿਵਰਤਨ ਜਦੋਂ ਗੱਲ ਚੱਲੀ ਤਾਂ ਕੁਰਬਾਨੀ ਦੀ ਗੱਲ ਆਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਜਿਹੜੀ ਆ ਦੁਨੀਆ ਦੇ ਵਿੱਚ ਕਿਤੇ ਇਤਿਹਾਸ 'ਚ ਨਹੀਂ ਕੋਈ ਉਦਾਹਰਨ ਮਿਲਦੀ। ਔਰ ਉਹਨਾਂ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਵੀ ਚਾਰ ਵੱਡੇ ਜਿਹੜੇ ਨਗਰ ਕੀਰਤਨ ਹੈਗੇ ਨੇ ਵੱਡੇ, ਗੁਰੂ ਸਾਹਿਬ ਜੀ ਦੀ ਸ਼ਰਧਾ ਦੇ ਵਿੱਚ ਉਹ ਕੱਢੇ ਜਾਣਗੇ, ਪੂਰੇ ਪੰਜਾਬ ਨੂੰ ਕਵਰ ਕੀਤਾ ਜਾਏਗਾ। ਔਰ ਨਾਭਾ ਦੇ ਵਿੱਚ ਚਾਰ ਪਿੰਡ ਨੇ ਜੀ ਜਿਹੜੇ ਚਰਨ ਛੋਹ ਪ੍ਰਾਪਤ ਧਰਤੀ ਹੈ, ਚਾਰੇ ਪਿੰਡਾਂ ਨੂੰ 50-50 ਲੱਖ ਦੀ ਗ੍ਰਾਂਟ ਔਰ ਇੱਥੇ ਧਾਰਮਿਕ ਸਮਾਗਮ ਜਿਹੜੇ ਆ ਪਿੰਡਾਂ ਦੇ ਵਿੱਚ ਉਹ ਵੀ ਕਰਾਏ ਜਾਣਗੇ। ਸੱਤ ਪਿੰਡ ਵਿਧਾਨ, ਚਾਰ ਪਿੰਡ ਮੇਰੇ ਨੋਟਿਸ ਦੇ ਵਿੱਚ ਨੇ, ਬਾਕੀ ਪਟਿਆਲਾ ਦਿਹਾਤੀ ਦੇ ਵਿੱਚ ਪਿੰਡ ਨੇ। ਸਾਰੇ ਪਿੰਡ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਪੰਜਾਬ ਸਰਕਾਰ ਹਰੇਕ ਪਿੰਡ 'ਚ ਧਾਰਮਿਕ ਸਮਾਗਮ ਕਰਾ ਰਹੀ ਹੈ ਔਰ ਵਿਸ਼ੇਸ਼ ਗ੍ਰਾਂਟਾਂ ਦੇ ਰਹੀ ਹੈ ਤਾਂ ਕਿ ਉਹ ਪਿੰਡ ਦੇ ਗੁਰੂ ਘਰ ਦੇ ਜਿਹੜੇ ਕੰਮ ਹੋਣ ਵਾਲੇ ਹੋ ਸਕਣ।
ਮਾਨ ਸਾਹਿਬ, ਹਿੰਦੂ ਸਿੱਖ ਭਾਈਚਾਰਾ ਬਿਲਕੁਲ ਇਕੱਠਾ ਦੇਖਣ ਨੂੰ ਮਿਲ ਰਿਹਾ ਇੱਥੇ ਪੂਰਾ।
ਸਾਰੇ ਇਕੱਠੇ ਨੇ ਜੀ। ਦੇਖੋ, ਇਹ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਹੈਗਾ। ਇਹ ਇੱਕ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਕੁਰਬਾਨੀ ਦਿੱਤੀ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕਿ ਹਿੰਦੂ ਆ ਕਿ ਮੁਸਲਮਾਨ ਆ ਕਿ ਕੌਣ ਆ। ਉਹਨਾਂ ਨੇ ਇਨਸਾਨੀਅਤ ਲਈ, ਇਨਸਾਨੀਅਤ ਦਾ ਜਿਹੜਾ ਘਾਣ ਹੋ ਰਿਹਾ ਸੀ, ਉਹਦੀ ਇੱਕ ਵੱਡੀ ਉਦਾਹਰਨ ਪੇਸ਼ ਕੀਤੀ ਹੈ ਔਰ ਉਸੇ ਸ਼ਰਧਾ ਦੇ ਵਿੱਚ ਹੀ ਜਿਹੜਾ ਜੀ ਚੇਤਨਾ ਮਾਰਗ ਹੋ ਰਿਹਾ।
ਧੰਨਵਾਦ।
ਉਹ ਬੜਾ ਬੁਲਾ ਰਹੇ ਤੁਹਾਨੂੰ।
ਚਲੋ, ਚੱਲੀਏ ਆਪਾਂ ਕਿ ਮੋਟਰਸਾਈਕਲ ਆਇਓ, ਮਾੜਾ ਜਿਹਾ ਆਇਓ। ਆਇਓ ਜੀ ਸਰ, ਲਵਾਇਓ ਹਾਜ਼ਰੀ। ਚੱਲੋ ਜੀ, ਗਾਹਾਂ ਜਾਣਾ, ਮਾੜਾ ਜਿਹਾ ਲਵਾਇਓ ਹਾਜ਼ਰੀ। ਬਸ ਸ਼ਾਰਟ 'ਚ ਹੀ ਲਵਾ ਦਿਓ ਨਾ। ਸਰ।
ਭਾਈ ਹਰਪ੍ਰੀਤ ਸਿੰਘ ਜੀ ਅੰਬਾਲਾ, ਭਾਈ ਦੀਪਕ ਸਿੰਘ ਜੀ ਦਿੱਲੀ ਤੋਂ ਸੰਗਤਾਂ। ਵਾਹਿਗੁਰੂ।